ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24।
ਅੱਪਰਾ ਪੁਲਿਸ ਵੱਲੋਂ ਪੰਜ ਨਸ਼ਾ ਤਸਕਰਾਂ ਨੂੰ ਨਸ਼ੀਲੀਆਂ ਗੋਲੀਆਂ ਸਮੇਤ ਕੀਤਾ ਕਾਬੂ। ਇਸ ਸਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਨੇ ਦੱਸਿਆ ਕਿ ਐਸਆਈ ਸੁਖਦੇਵ ਸਿੰਘ ਪੁਲਿਸ ਚੌਂਕੀ ਅੱਪਰਾ ਵੱਲੋਂ ਨਸ਼ਿਆਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਅਵਤਾਰ ਸਿੰਘ ਪੁੱਤਰ ਕ੍ਰਿਸ਼ਨ ਸਿੰਘ ਅਤੇ ਸੁਖਵਿੰਦਰ ਉਰਫ ਪਿਕੂ ਵਾਸੀ ਪਿੰਡ ਖਾਨਪੁਰ ਥਾਣਾ ਫਿਲੌਰ ਨੂੰ 167 ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ। ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦੋਵਾਂ ਨੇ ਹਰਪ੍ਰੀਤ ਸਿੰਘ ਅਤੇ ਸੁਖਵਿੰਦਰ ਸਿੰਘ ਪੁੱਤਰ ਬਲਕਾਰ ਸਿੰਘ ਪਿੰਡ ਚਾਣਚੱਕ ਨੂੰ ਗੋਲੀਆਂ ਵੇਚੀਆਂ ਹਨ। ਇਸ ਦੌਰਾਨ ਹਰਪ੍ਰੀਤ ਸਿੰਘ ਕੋਲੋਂ 128 ਨਸ਼ੀਲੀਆਂ ਗੋਲੀਆਂ ਅਤੇ ਸੁਖਵਿੰਦਰ ਸਿੰਘ ਕੋਲੋਂ 500 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਇਸ ਦੌਰਾਨ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਹ ਇਹ ਨਸ਼ੀਲੀਆਂ ਗੋਲੀਆਂ ਅਗੋਂ ਮਨਪ੍ਰੀਤ ਉਰਫ ਲਾਡੀ ਨੂੰ ਸਪਲਾਈ ਕਰਦਾ ਹੈ। ਲਾਡੀ ਨੂੰ ਕਾਬੂ ਕਰਕੇ ਉਸ ਕੋਲੋਂ 200 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਇਸ ਤਰ੍ਹਾਂ ਇਸ ਗਿਰੋਹ ਕੋਲੋਂ 995 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਹਰਪ੍ਰੀਤ ਸਿੰਘ ਅਤੇ ਸੁਖਵਿੰਦਰ ਅਤੇ ਮਨਪ੍ਰੀਤ ਸਿੰਘ ਇਹ ਨਸ਼ਾ ਸੰਗਰਾਮ ਸਿੰਘ ਪਿੰਡ ਵੈਰਾ ਥਾਣਾ ਮਹਿਤਪੁਰ ਪਾਸੋਂ ਵੀ ਲੈ ਕੇ ਲਸਾੜਾ ਅੱਪਰਾ ਦੇ ਪਿੰਡਾਂ ਵਿੱਚ ਵੇਚਦੇ ਸਨ। ਇਹਨਾਂ ਮੁਲਜ਼ਮਾਂ ਨੇ ਨਸ਼ੇ ਦਾ ਕਾਰੋਬਾਰ ਕਰਕੇ ਲੱਖਾਂ ਰੁਪਏ ਦੀ ਚੱਲ ਅਚਲ ਜਾਇਦਾਦ ਬਣਾਈ ਹੈ, ਜਿਸ ਦੀ ਪੜਤਾਲ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਇੱਕ ਸਵਿਫਟ ਕਾਰ ਰੰਗ ਚਿੱਟਾ ਨੰਬਰ PB 37K 6859 ਅਤੇ ਇੱਕ ਮੋਟਰਸਾਈਕਲ ਨੰਬਰ PB 08CN 4631 ਬਰਾਮਦ ਕੀਤਾ ਗਿਆ।
ਵੱਡਾ ਹੱਥ ਮਾਰਿਆ ਹੈਗਾ। ਪੰਜ ਜਿਹੜੇ ਨਸ਼ਾ ਤਸਕਰ ਹੈਗੇ ਉਹ ਕਾਬੂ ਕੀਤੇ ਹੈਗੇ।
ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਆ, ਕੀ ਇਹਨਾਂ ਤੋਂ ਬਰਾਮਦੀ ਹੋਈ ਹੈ?
ਡਾਕਟਰ ਰਾਣਾ ਅੱਪਰਾ ਦੀ ਖਾਸ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਮਾੜੇ ਅਨਸਰਾਂ ਤੇ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਸ ਸਮੇਂ ਸਫਲਤਾ ਮਿਲੀ ਜਿਸ ਸਮੇਂ ਐਸਐਚਓ ਭੂਸ਼ਣ ਕੁਮਾਰ ਫਿਲੌਰ ਅਤੇ ਉਸ ਦੀ ਟੀਮ ਏਐਸਆਈ ਸੁਖਦੇਵ ਸਿੰਘ ਵੱਲੋਂ ਇੱਕ ਸਪੈਸ਼ਲ ਜਿਹੜਾ ਨਸ਼ੇ ਦੇ ਆਪਰੇਸ਼ਨ, ਜਿਹੜੇ ਕਿ ਇਹ ਪੰਜ ਨਸ਼ਾ ਤਸਕਰ ਸਨ, ਜਿਹੜੇ ਕਿ ਅੱਪਰੇ ਸੇਲਕੀਆਣਾ ਸਾਈਡ ਤੇ ਲਸਾੜਾ ਸਾਈਡ ਆਪਣੇ ਇਹਦਾ ਨਸ਼ੇ ਦਾ ਜਾਲ ਵਿਛਾਇਆ ਹੋਇਆ ਸੀ, ਇਹਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਹੈਗਾ। ਇਹਨਾਂ ਕੋ ਇਹ ਜਿਹੜੇ ਦੋਸ਼ੀ, ਮੈਂ ਇੱਥੇ ਦੱਸਣਾ ਚਾਹੁੰਦਾ ਵੀ ਇਹ ਨਸ਼ੀਲੀਆਂ ਗੋਲੀਆਂ ਅਤੇ ਹੀਰੋਇਨ ਦਾ ਕੰਮ ਕਰਦੇ ਨੇ। ਇਹਨਾਂ ਪੰਜ ਦੋਸ਼ੀਆਂ ਨੂੰ ਫੜ ਕੇ ਕਰੀਬ 900 ਦੇ ਕਰੀਬ ਜਿਹੜੀ ਆ ਉਹ ਨਸ਼ੀਲੀਆਂ ਗੋਲੀਆਂ ਇਹਨਾਂ ਪਾਸੋਂ ਬਰਾਮਦ ਕੀਤੀਆਂ ਗਈਆਂ ਨੇ।
ਸਰ, ਕਿੰਨੇ ਸਮੇਂ ਤੋਂ ਸਰ ਇਹ ਕਰਦੇ ਇਹ ਕੰਮ ਸਰ?
ਇਹ ਜੋ ਫਿਗਰ ਆਊਟ ਹੋਏ ਆ, ਇਹ ਨਵੇਂ ਲੱਗੇ ਸਨ। 3 ਕੁ ਮਹੀਨੇ ਤੋਂ ਇਹਨਾਂ ਨੇ, 3 ਤੋਂ 6 ਮਹੀਨੇ ਤੱਕ ਇਹਨਾਂ ਨੇ ਕੰਮ ਕੀਤਾ, ਪਰ ਧੜੱਲੇਦਾਰ ਢੰਗ ਨਾਲ ਕੰਮ ਕੀਤਾ। ਇਹਦੇ ਵਿੱਚ ਜੋ ਇਨਫੋਰਮੇਸ਼ਨ ਸੀ, ਇਸ ਤੋਂ ਪਹਿਲਾਂ ਸੀਕ੍ਰੀਟਲੀ ਜਿਹੜੇ ਸੀ ਦੋ ਦੋਸ਼ੀ ਜਿਹੜੇ ਚਾਣਚੱਕ ਦੇ ਸਨ ਇਹਨਾਂ ਦੇ ਵਿੱਚ ਹਜੇ ਇੱਕ ਦੋਸ਼ੀ ਜਿਹੜਾ ਵਿਕਰਮ ਵਿੱਕੀ ਆ, ਉਹਨੂੰ ਅਸੀਂ ਪਰਚੇ ਦੇ ਵਿੱਚ ਰੱਖ ਦਿੱਤਾ ਹੈਗਾ।
ਜੀ।
ਉਹਨੂੰ ਵੀ ਅਸੀਂ ਜਲਦੀ ਪੁਲਿਸ ਦੀ ਗ੍ਰਿਫਤ 'ਚ ਹੋਊਗਾ। ਇਹਨਾਂ ਨੇ ਜਿਹੜੇ ਚਾਣਚੱਕ ਵਾਲੇ ਦੋਸ਼ੀ ਨੇ, ਇਹਨਾਂ ਨੇ ਆਪਣਾ ਇਤੋਂ ਮੂਵੇਬਲ ਤੇ ਇਮਮੂਵੇਬਲ ਵੀ ਪ੍ਰਾਪਰਟੀ ਜਿਹੜੀ ਬਣਾਈ ਹੈ, ਕੋਠੀ ਵਗੈਰਾ, ਗੱਡੀ ਵਗੈਰਾ, ਉਹਨੂੰ ਵੀ ਅਸੀਂ ਜਿਹੜਾ ਵਾ ਉਹਨੂੰ ਫ੍ਰੀਜ਼ ਕਰਾਂਗੇ।
ਠੀਕ ਹੈ। ਉਹ ਸਰ ਕੋਈ ਡਰੱਗ ਮਨੀ ਵੀ ਫੜਾ ਦਿੰਦਾ?
ਨਹੀਂ, ਹਜੇ ਇਹਨਾਂ ਕੋਲ ਕੋਈ ਡਰੱਗ ਮਨੀ ਬਰਾਮਦ ਨਹੀਂ ਹੋਈ।
ਜੀ।
ਇਹਨਾਂ ਕੋਲ ਜੋ ਬਰਾਮਦਗੀ ਹੋਈ, ਉਹਦੇ ਵਿੱਚ ਇੱਕ ਸਵਿਫਟ ਕਾਰ ਬਰਾਮਦ ਹੋਈ ਹੈ, ਇੱਕ ਮੋਟਰਸਾਈਕਲ ਬਰਾਮਦ ਹੋਇਆ, ਜਿਹੜਾ ਕਿ ਨਸ਼ੇ ਤਸਕਰੀ 'ਚ ਯੂਜ਼ ਕਰਦੇ ਸੀ।
ਜੀ, ਤੇ ਸਰ, ਇਹਦਾ ਪਿਛੋਕੜ ਕੀ ਸਰ? ਕੋਈ ਪਹਿਲਾਂ ਵੀ ਪਰਚਾ ਹੁੰਦਾ ਹੈ ਨਸ਼ੇ ਦੇ?
ਇਹ ਅਸੀਂ ਇਹਨਾਂ ਦੀ ਪੁਲਿਸ ਰਿਮਾਂਡ ਅਸੀਂ ਇਹਨਾਂ ਦਾ ਹਾਸਲ ਕੀਤਾ ਹੈਗਾ ਜੀ, ਤੇ ਔਨ the record ਲਿਆ ਕੇ ਇਹਨਾਂ ਦੇ ਜਿਹੜੇ ਅੱਗੇ ਫਾਰਵਰਡ ਤੇ ਬੈਕਵਰਡ ਲਿੰਕ ਤੇ ਇਹਨਾਂ ਤੇ ਕਿੰਨੀਆਂ FIR ਹੋਈਆਂ, ਉਹ ਤੁਹਾਨੂੰ ਕਲੀਅਰ ਕਰਕੇ ਦੱਸਦੇ ਹਾਂ।
ਕਿੰਨੇ ਦਿਨਾਂ ਦਾ ਪੁਲਿਸ ਰਿਮਾਂਡ?
ਇਹ ਪੁਲਿਸ ਰਿਮਾਂਡ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ। ਅਸੀਂ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਸੀ ਉਹ ਹਾਸਲ ਕੀਤਾ ਹੈ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।